ਮਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਜੇ ਗੁਰੂ ਦੀ ਇੱਕ ਸਿੱਖਿਆ ਨੂੰ ਸੁਣ ਲਓ ਬੈਠ ਕੇ, ਫਿਰ ਉਹਨੂੰ ਮੰਨ ਲਓ, ਫਿਰ ਉਹਨੂੰ ਗ੍ਰਹਿਣ ਕਰਕੇ ਕਮਾ ਲਓ, ਫਿਰ ਮੱਤ ਦੇ ਵਿੱਚ, ਬੁੱਧੀ ਦੇ ਵਿੱਚ ਰਤਨ, ਰਤਨ ਜਿਹੜਾ ਹੈ ਕੀ ਚੀਜ਼ ਹੈ? ਵੈਰਾਗ, ਵੈਰਾਗ ਪੈਦਾ ਹੋ ਜਾਂਦਾ ਹੈ। ਹੁਣ ਆਪਾਂ ਰਤਨ ਦਾ ਸੰਕੇਤੀ ਅਰਥ ਲੈਣਾ। ਰਤ, ਰਤ ਪ੍ਰੀਤੀ ਨੂੰ ਕਹਿੰਦੇ ਨੇ, ਰਤ ਨਾ, ਉਹ ਜਿਨ੍ਹਾਂ ਦੇ ਅੰਦਰ ਰਤ ਨਹੀਂ ਰਹਿੰਦੀ, ਪ੍ਰੀਤੀ ਰਹਿੰਦੀ ਨਹੀਂ ਆ, ਵੈਰਾਗ ਪੈਦਾ ਹੋ ਜਾਂਦਾ, ਉਹਨੂੰ ਕਹਿੰਦੇ ਨੇ ਜੇ ਗੁਰੂ ਦੀ ਸਿੱਖਿਆ ਸੁਣ ਲੈ। ਸਤਿਗੁਰੂ ਜੀ ਐਸੀ ਵੈਰਾਗਮਈ ਬਾਣੀ ਨੌਵੇਂ ਪਾਤਸ਼ਾਹ ਦੀ ਜੇ ਕੋਈ ਪੜ੍ਹਨ ਲੱਗ ਜੇ ਰੋਜ਼ ਤਾਂ ਵੈਰਾਗੀ ਹੋ ਜਾਂਦਾ। ਜੇ ਚੌਥੇ ਪਾਤਸ਼ਾਹ ਦੀ ਬਾਣੀ ਪੜ੍ਹਨ ਲੱਗ ਜਾਏ ਤਾਂ ਉਹ ਅੱਖਾਂ 'ਚ ਅੱਥਰੂ ਹੀ ਜਾਂਦੇ ਰਹਿੰਦੇ, ਇੰਨਾ ਵੈਰਾਗੀ ਪੁਰਸ਼ ਬਣ ਜਾਂਦਾ। ਮੱਤ ਵਿੱਚ ਰਤਨ ਇਹ ਜਵਾਹਰ ਗਿਆਨ ਨੂੰ ਕਹਿੰਦੇ ਨੇ। ਫਿਰ ਮੱਤ ਵਿੱਚ ਰਤਨ ਜਵਾਹਰ ਮਾਣਿਕ ਅਨਾਣੇ ਸਿਹਾਰੀ, ਜੇ ਇੱਕ ਗੁਰ ਕੀ ਸਿੱਖ ਸੁਣੀ, ਜਾਂ ਤਾਂ ਮਾਣਕ ਅੱਖਰ ਵੀ ਆ ਜਾਂਦਾ, ਮਾਣਿਕ। ਮਹਾਰਾਜ ਕਹਿੰਦੇ ਨੇ ਮਾਣਕ ਜਿਹੜੀ ਚੀਜ਼ ਆ ਉਹ ਕੀ ਹੈ? ਸਰਵਣ ਮੰਨਣ ਨਿਧਿਆਸਣ ਨੂੰ ਮਾਣਕ ਕਹਿੰਦੇ ਨੇ। ਸੋ ਜਿਹੜੇ ਬੰਦੇ ਮੱਤ ਵਿੱਚ ਰਤਨ ਜਵਾਹਰ ਮਾਣਕ, ਇਹ ਵੈਰਾਗ ਗਿਆਨ ਸਰਵਣ ਮੰਨਣ ਨਿਧਿਆਸਣ ਉਹਨਾਂ ਬੰਦਿਆਂ ਨੂੰ ਮਿਲ ਜਾਂਦੇ ਨੇ ਜਿਹੜੇ ਗੁਰੂ ਦੀ ਇੱਕ ਸਿੱਖਿਆ ਸੁਣਦੇ ਨੇ। ਕਿਹੜੀ ਸਿੱਖਿਆ ਦਾ ਤਾਂ ਕੋਈ ਮਤਲਬ ਨਹੀਂ ਬਣਦਾ। ਸਿੱਖਿਆ ਕੀ ਹੈ ਮਹਾਰਾਜ? ਕਹਿੰਦੇ ਜਿਹੜੀ ਜੀਵ ਤੇ ਈਸ਼ ਦੀ ਏਕਤਾ ਦੀ ਸਿੱਖਿਆ ਸੁਣਦੇ ਨੇ। ਜੇ ਗੁਰੂ ਦੇ ਕੋਲ ਬੈਠ ਕੇ ਇਹ ਸਿੱਖਿਆ ਸੁਣਦੇ ਨੇ ਕਿ ਜੀਵ ਆਤਮਾ ਅਤੇ ਬ੍ਰਹਮ ਇਹ ਦੋਵੇਂ ਇੱਕ ਨੇ, ਜਦੋਂ ਇਹ ਸਿੱਖਿਆ ਸੁਣਦੇ ਨੇ ਨਾ ਗੁਰੂ ਦੇ ਕੋਲ ਬੈਠ ਕੇ, ਤਾਂ ਉਹਨਾਂ ਦੇ ਅੰਦਰ ਸ਼ੁਭ ਗੁਣ ਪ੍ਰਗਟ ਹੋਣੇ ਸ਼ੁਰੂ ਹੋ ਜਾਂਦੇ ਨੇ। ਗੁਰਾ ਇੱਕ ਦੇਹ ਬੁਝਾਈ, ਸਤਿਗੁਰੂ ਮਹਾਰਾਜ ਨੇ ਸਾਨੂੰ ਤਾਂ ਇੱਕੋ ਹੀ ਸਿੱਖਿਆ ਸਮਝਾ ਦਿੱਤੀ ਹੈ। ਸਭਨਾ ਜੀਆਂ ਕਾ ਇੱਕ ਦਾਤਾ, ਸਾਰਿਆਂ ਜੀਆਂ ਦਾ ਇੱਕੋ ਇੱਕ ਦਾਤਾ ਹੈ, ਚਾਹੇ ਉਹ ਕਿੰਨਾ ਹੀ ਵੱਡਾ ਕੋਈ ਹੋਵੇ। ਇਸ ਕਰਕੇ ਤੂੰ ਕਿਤੇ ਹੋਰ ਨਹੀਂ ਜਾਣਾ। ਮਤਾ ਕਿਤੇ ਤੂੰ ਆਖੇ ਮੈਂ ਬ੍ਰਹਮਾ ਕੋਲੋਂ ਮੰਗ ਲਾਂ, ਮੈਂ ਵਿਸ਼ਨੂੰ ਕੋਲੋਂ ਮੰਗ ਲਾਂ, ਫਲਾਣੇ ਦੇਵਤੇ ਤੋਂ ਮੰਗ ਲਾਂ, ਫਲਾਣੇ ਔਲੀਏ ਫਕੀਰ ਤੋਂ ਮੰਗ ਲਾਂ, ਫਲਾਣੇ ਪੈਗੰਬਰ ਤੋਂ ਮੰਗ ਲਾਂ, ਸਾਰਿਆਂ ਦਾ ਉਹ ਇੱਕੋ ਹੀ ਹੈ ਦਾਤਾ। ਤੇਰੇ guru granth sahib ਪਿਤਾ ਜੀ ਨੇ ਤੇਰੇ ਪਿਤਾ ਜੀ ਕੋਲੋਂ ਸਾਰੇ ਮੰਗਣ ਆਉਂਦੇ ਨੇ ਇੱਥੇ। ਉਹ ਤੂੰ ਹੋਰਾਂ ਦੇ ਘਰ ਜਾਏਂਗਾ ਤੈਨੂੰ ਸ਼ਰਮ ਨਾ ਆਊਗੀ? ਜੇ ਘਰ ਹੁੰਦਾ ਮੰਗਣ ਜਾਈਏ ਫਿਰ ਉਲਾਮਾ ਮਿਲਾ ਤਹੀ। ਮਹਾਰਾਜ ਗੁਰੂ ਨਾਨਕ ਸਾਹਿਬ ਕਹਿੰਦੇ ਜੇ ਘਰ ਹੁੰਦਿਆਂ ਸੁੰਦਿਆਂ ਮੰਗਣ ਜਾਈਏ ਫਿਰ ਬੰਦੇ ਨੂੰ ਉਲਾਮਾ ਮਿਲਦਾ। ਜੇ ਰਾਜੇ ਦਾ ਮੁੰਡਾ ਭਿਖਾਰੀ ਦੇ ਘਰ ਮੰਗਦਾ ਫਿਰੇ, ਆਵੇ ਦਹੀਂ ਦੋ ਰੋਟੀਆਂ, ਤਾਂ ਰਾਜੇ ਨੂੰ ਵੀ ਸ਼ਰਮ ਆਊਗਾ, ਮੇਰੇ ਮੁੰਡੇ ਦਾ ਦਿਮਾਗ ਖਰਾਬ ਹੋ ਗਿਆ, ਇਹ ਕਿਉਂ ਭਿਖਾਰੀਆਂ ਦੇ ਘਰ ਤੁਰਿਆ, ਜਿਨ੍ਹਾਂ ਦਾ ਮੈਂ ਦਾਤਾ ਬਣਿਆ ਇਹ ਉਹਨਾਂ ਦਾ ਮੰਗਤਾ ਬਣ ਗਿਆ ਜਾ ਕੇ।
ਇਸ ਕਰਕੇ ਮਹਾਰਾਜ ਕਹਿੰਦੇ ਨੇ, ਮੈਂ ਤੈਨੂੰ ਇੱਕ ਸਮਝਾਤੀ ਗੱਲ, ਗੁਰਾ ਇੱਕ ਦੇਹ ਬੁਝਾਈ, ਅਖੰਡ ਚੇਤਨ ਦੇਹੀ ਦਾ ਅਧਿਆਸ ਕਰਵਾ ਦਿੱਤਾ ਇਸ ਨੂੰ ਕਿ ਸਭਨਾ ਜੀਆਂ ਕਾ ਇੱਕ ਦਾਤਾ, ਉਹ ਜਿਹੜਾ ਸਾਰਿਆਂ ਜੀਆਂ ਦਾ ਇੱਕ ਦਾਤਾ ਸਭ ਨੂੰ ਦੇਣ ਵਾਲਾ ਹੈ, ਉਹ ਜਿਹੜਾ ਦਾਤਾ ਨਾ ਸੋ ਉਹ ਕਿੱਥੇ ਹੈ ਮਹਾਰਾਜ? ਕਹਿੰਦੇ ਮੈਂ, ਕਹਿੰਦੇ ਉਹ ਤਾਂ ਮੇਰੇ ਵਿੱਚ ਹੀ ਬੈਠਾ। ਸੋ ਮੈਂ, ਸੋ ਹੰ ਸੋ ਹੰ ਸੋ ਹੰ ਹੈ ਇਹ, ਸੋ ਹੰ ਹੰ ਸਾ ਜਪ ਜਪ ਹੋ, ਮਾਰੂ ਰਾਗ ਵਿੱਚ ਮਹਾਰਾਜ ਬਚਨ ਕੀਤਾ ਹੈ। ਇਹ ਅਵਸਥਾ ਫਿਰ ਬਾਅਦ ਜਾ ਕੇ ਬਣ ਜਾਂਦੀ ਸੋ ਮੈਂ। ਕਹਿੰਦੇ ਉਹ ਸਰੂਪ ਮੇਰਾ ਆਪਣਾ ਹੀ ਆਪਣਾ ਸਾਰਿਆਂ ਦਾ ਹੀ ਸਰੂਪ ਆ ਉਹ। ਕਹਿੰਦੇ ਉਹ ਆਪਣੇ ਨਾਲੋਂ ਵੱਖਰਾ ਨਹੀਂ ਹੈ ਸਾਰਿਆਂ ਨਾਲੋਂ। ਸੋ ਮੈਂ ਵਿਸਰ ਨਾ ਜਾਈ, ਉਹ ਮੈਨੂੰ ਸਰੂਪ ਭੁੱਲ ਨਾ ਜਾਵੇ, ਮੈਨੂੰ ਕਦੇ ਭੁੱਲਦਾ ਨਹੀਂ ਹੈ ਉਹ ਸਰੂਪ। ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸਿੱਧੋ, ਉਹ ਸਾਨੂੰ 24 ਘੰਟੇ ਗੁਰਸਿੱਖੋ ਸਰੂਪ ਭੁੱਲਣਾ ਨਹੀਂ ਚਾਹੀਦਾ ਆਪਣਾ। ਮੇਰਾ ਸਰੂਪ ਕੀ ਹੈ, ਮੇਰਾ ਅੰਦਰਲਾ ਸਰੂਪ ਕੀ ਹੈ? ਮੇਰਾ ਜਿਹੜਾ ਸਰੂਪ ਹੈ ਨਾ, ਉਹ ਪ੍ਰਕਾਸ਼ ਹੈ, ਮੇਰਾ ਹੋਰ ਕੋਈ ਸਰੂਪ ਨਹੀਂ। ਨਾ ਮੇਰਾ ਕੋਈ ਅੱਖ ਨੱਕ ਕੰਨ ਬੁੱਲ ਹੈ, ਨਾ ਮੇਰਾ ਕੋਈ ਹੱਥ ਪੈਰ ਹੈ। ਜਿਹੜਾ ਮੇਰਾ ਆਪਣਾ ਸਾਰਿਆਂ ਦੇ ਜਿੰਨੇ ਆਪਾਂ ਬੈਠੇ ਹਾਂ, ਆਪਣਾ ਸਾਰਿਆਂ ਦਾ ਜਿਹੜਾ ਅੰਦਰ ਸਰੂਪ ਹੈ ਨਾ, ਉਹਦਾ ਕੁਛ ਵੀ ਨਹੀਂ ਹੈ। ਚੱਕਰ ਚਿਹਨ ਔਰ ਬਰਨ ਜਾਤ ਔਰ ਪਾਤ ਨਹਿਣ ਜੇ, ਉਹੀ ਤਾਂ ਆਪਣਾ ਸਰੂਪ ਹੈ ਸਾਰਿਆਂ ਦਾ। ਪਰ ਆਪਾਂ ਆਪਣੇ ਨੂੰ ਮੰਨਦੇ ਹਾਂ ਦੇਹੀ, ਤੇ ਦੇਹੀ ਮੰਨਣਾ ਆਪਣੀ ਬੜੀ ਵੱਡੀ ਗਲਤੀ ਹੈ। ਉਹ ਮਹਾਰਾਜ ਕਹਿੰਦੇ ਗੁਰਾ ਇੱਕ ਦੇਹ ਬੁਝਾਈ, ਮੈਨੂੰ ਗੁਰਾਂ ਨੇ ਇੱਕ ਦੇਹ ਜਿਹੜੀ ਹੈ ਨਾ ਇਹ ਸਮਝਾ ਦਿੱਤੀ, ਇਹ ਦੇਹੀ ਨਾਸਵੰਤ ਹੈ, ਇਹ ਦੇਹੀ ਨਾਸਵੰਤ ਹੈ ਤੇ ਅੰਦਰਲਾ ਸਰੂਪ ਤੇਰਾ ਪ੍ਰਕਾਸ਼ਮਈ ਹੈ, ਉਹੀ ਸਰੂਪ ਪਰਮੇਸ਼ਰ ਦਾ, ਉਹੀ ਸਰੂਪ ਤੇਰਾ, ਤੇਰੇ ਵਿੱਚ ਤੇ ਉਹਦੇ ਵਿੱਚ ਕੋਈ ਫਰਕ ਨਹੀਂ ਹੈ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਬਸ ਇਹੀ ਰੂਪ ਹੈ ਤੇਰਾ। ਜਿੱਦਣ ਤੂੰ ਆਪਣੇ ਸਰੂਪ ਨੂੰ ਸਮਝ ਗਿਆ, ਦੇਹੀ ਦਾ ਤਿਆਗ ਕਰ ਦਿੱਤਾ, ਦੇਹ ਦੇ ਆਸ ਛੱਡ ਕੇ ਪੰਜ ਕੋਸ਼ਾਂ ਦੇ ਪਹਾੜ ਪਾਰ ਕਰ ਗਿਆ ਔਰ ਜਾਣਨ ਲੱਗ ਪਿਆ ਕਿ ਮੈਂ ਆਪਣਾ ਸਰੂਪ, ਮੇਰਾ ਵਾਹਿਗੁਰੂ, ਮੈਂ ਤੇ ਅਸੀਂ ਵੱਖਰੇ ਨਹੀਂ ਹਾਂ, ਮੈਂ ਤੇ ਵਾਹਿਗੁਰੂ ਇੱਕੋ ਹੀ ਰੂਪ ਹਾਂ, ਮੇਰੇ ਅੰਦਰ ਹੰਗਤਾ ਹੈ, ਇਸ ਕਰਕੇ ਮੈਂ ਉਹਦੇ ਨਾਲ ਵੱਖਰਾ ਹਾਂ। ਇਹ ਵਿਸ਼ਵ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਇਹ ਸਾਰਾ ਸੰਸਾਰ ਹੀ ਉਹਦਾ ਰੂਪ ਹੈ, ਇਹ ਪਸ਼ੂ ਪੰਛੀ ਉਹਦਾ ਰੂਪ ਹੈ। ਉਹ ਵਾਹਿਗੁਰੂ ਮੇਰੇ ਹਿਰਦੇ 'ਚ ਹੈ। ਮੈਂ ਆਪਣੇ ਆਪ ਨੂੰ ਐਵੇਂ ਸਮਝੀ ਜਾਂਦਾ ਕਿ ਮੈਂ ਫਲਾਨਾ singh ਹੈ। ਉਹ ਫਲਾਨਾ singh ਦਾ ਨਾਮ ਤੇਰੇ ਘਰਦਿਆਂ ਨੇ ਤੇਰੇ ਜੰਮਣ ਤੇ ਰੱਖਿਆ, ਤੇਰੇ ਜੰਮਣ ਤੋਂ ਪਹਿਲਾਂ ਨਾ ਰੱਖ ਦਿੱਤਾ, ਅੱਜ ਤੋਂ ਤੇਰੇ ਜੰਮਣ ਤੋਂ 10 ਸਾਲ ਪਹਿਲਾਂ ਨਾ ਰੱਖ ਦਿੱਤਾ। ਇਸ ਮਿੱਟੀ ਦੇ ਪੁਤਲੇ ਦਾ ਨਾਂ ਰੱਖਿਆ ਹੋਇਆ ਘਰਦਿਆਂ ਨੇ, ਉਹੀ ਨਾਂ ਸਕੂਲ ਵਿੱਚ ਚੱਲਦਾ। ਜਦੋਂ ਸਰੀਰ ਛੱਡ ਕੇ ਉਹ ਮਿੱਟੀ ਦੀ ਢੇਰੀ ਬਣ ਜਾਂਦੀ ਹੈ ਤਾਂ ਲੋਕ ਉਹਦਾ ਨਾਂ ਨਹੀਂ ਲੈਂਦੇ। ਜਦੋਂ ਸੀੜ੍ਹੀ ਤੇ ਪੈ ਕੇ ਲੋਕ ਚੁੱਕ ਕੇ ਜਾਂਦੇ ਨੇ, ਕਹਿੰਦੇ ਮੁਰਦਾ ਜਾ ਰਿਹਾ।
ਨੌ ਤਾਂ ਮੁੱਕ ਗਿਆ ਫਿਰ ਆਪਣਾ, ਇਹ ਦੇਹੀ ਵੀ ਮੁੱਕੀ, ਹੋਏ ਭਸਮੜ ਭੌਰ ਸਿਧਾਇਆ, ਵੱਡਾ ਹੋਆ ਦੁਨੀਦਾਰ ਗਲ ਸੰਗਲ ਘੱਟ ਚਲਾਇਆ। ਇਸ ਕਰਕੇ ਜਿਹੜਾ ਆਪਣਾ ਅਸਲੀ ਸਰੂਪ ਹੈ ਨਾ ਅੰਦਰ, ਅੰਦਰ ਨੂੰ ਝਾਕੋ ਜਰਾ, ਆਪਣੇ ਅੱਖਾਂ ਬੰਦ ਕਰਕੇ, ਆਪਣੇ ਗਿਰੀਬਾਨ ਮੈਂ ਸਿਰ ਨੀਵਾਂ ਕਰ ਦੇਖ, ਆਪਣੇ ਅੰਦਰ ਨੂੰ ਦੇਖੋ। ਤੁਸੀਂ ਕਹੋਗੇ ਮੈਨੂੰ ਤਾਂ ਅੰਦਰ ਕੋਈ ਦਿਖਦਾ ਨਹੀਂ, ਕਾਲਾ ਕਾਲਾ ਦਿਖਦਾ ਨਾ। ਉਹ ਕਾਲਖ ਨੂੰ ਆਪਾਂ ਨੇ ਪ੍ਰਕਾਸ਼ ਵਿੱਚ ਬਦਲਣਾ ਹੈ। ਉਹ ਕਾਲਖ ਨੂੰ ਪ੍ਰਕਾਸ਼ ਵਿੱਚ ਬਦਲਦਾ ਕੌਣ ਹੈ? ਵਾਹੇ ਜੋ ਅਚਰਜ ਹੈ, ਜੋ ਗੋ ਅਗਿਆਨ ਦੇ ਹਨੇਰੇ ਨੂੰ ਮੇਟ ਕੇ ਜਿਹੜਾ ਹੁਣ ਕਾਲਾ ਕਾਲਾ ਦਿਖਦਾ ਨਾ, ਇਹਨੂੰ ਰੂਪ ਵਿੱਚ ਉਹਨੇ ਤਬਦੀਲ ਕਰਨਾ, ਪ੍ਰਕਾਸ਼ ਉਸ ਨੇ ਕਰਨਾ। ਇਸ ਕਰਕੇ ਪਿਆਰ ਨਾਲ ਜਪੋ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ। ਸਿੱਧ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ, ਮਹਾਰਾਜ ਤੁਸੀਂ ਸਾਡੇ ਧਰਮ ਵਿੱਚ ਆ ਜਾਓ, ਤੁਸੀਂ ਜੋਗ ਮੱਤ ਨੂੰ ਕਮਾਓ, ਅਸੀਂ ਤੁਹਾਨੂੰ ਸਵਾਸ ਉਤਾਰਨੇ ਚੜਾਉਣੇ ਦੱਸਾਂਗੇ। ਇਹਦੇ ਨਾਲ ਇੱਕ ਤਾਂ ਉਮਰ ਬੜੀ ਲੰਬੀ ਹੋ ਜਾਂਦੀ ਹੈ, ਦੂਸਰਾ ਰਿੱਧੀਆਂ ਸਿੱਧੀਆਂ ਬਹੁਤ ਮਿਲਦੀਆਂ ਬੰਦੇ ਨੂੰ, ਸ਼ਕਤੀਆਂ ਦਾ ਮਾਲਕ ਬਣ ਜਾਂਦਾ। ਜਿੰਨੀ ਮਰਜ਼ੀ ਮਹਿਮਾ ਕਰਾ ਲਿਓ ਫਿਰ ਸੰਸਾਰ 'ਚ, ਕਿਸੇ ਨੂੰ ਮੁੰਡਾ ਦੇਤਾ, ਕਿਸੇ ਨੂੰ ਪੈਸੇ ਦੇਤੇ, ਕਿਸੇ ਨੂੰ ਦੁੱਧ ਪੁੱਤ ਹੋ ਗਿਆ, ਸਭ ਇਹਦੇ ਨਾਲ ਦੁਨੀਆ ਤੁਹਾਡੇ ਚਰਨਾਂ ਤੇ ਡਿੱਗੇਗੀ। ਸੋ ਇਸ ਤਰ੍ਹਾਂ ਕਰਨ ਦੇ ਨਾਲ ਵਡਿਆਈਆਂ ਹੋਣਗੀਆਂ ਸੰਸਾਰ ਅੰਦਰ। ਮਹਾਰਾਜ ਕਹਿਣ ਲੱਗੇ, ਜੇ ਜੁਗ ਚਾਰੇ ਆਰਜਾ, ਮਹਾਰਾਜ ਕਹਿੰਦੇ ਜਿਹੜੀ ਆਰਜਾ, ਜਿਹੜੀ ਉਮਰ ਹੈ, ਇਹ ਜੇ ਚਾਰ ਯੁੱਗ ਜਿੰਨੀ ਲੰਬੀ ਉਮਰ ਕਿਸੇ ਦੀ ਹੋ ਜਾਵੇ, ਚਾਰ ਯੁੱਗਾਂ ਜਿੰਨੀ ਲੰਬੀ ਉਮਰ, ਬਹੁਤ ਲੰਬੀ ਉਮਰ ਬਣ ਜਾਏਗੀ। 17,28,000 ਸਾਲ ਉਮਰ ਸਤਯੁਗ ਦੀ ਹੈ। ਫਿਰ ਅੱਗੇ ਤ੍ਰੇਤਾ ਆ ਗਿਆ, 12,96,000 ਸਾਲ ਉਮਰ ਤ੍ਰੇਤੇ ਦੀ। ਫਿਰ ਅੱਗੇ ਦੁਆਪਰ ਆ ਗਿਆ, 8,64,000 ਸਾਲ ਦੁਆਪਰ ਦੀ ਉਮਰ ਹੈ। ਫਿਰ ਕਲਯੁਗ ਆ ਗਿਆ, 4,32,000 ਸਾਲ ਇਹ ਕਲਯੁਗ ਦੀ ਉਮਰ ਹੈ ਸਾਰੀ। ਇਹ ਬਣ ਗਈ 43,20,000 ਸਾਲ। ਮਹਾਰਾਜ ਕਹਿੰਦੇ ਜੇ ਸਵਾਸ ਰੋਕ ਕੇ ਦਸਮ ਦਵਾਰ ਵਿੱਚ ਚੜਾ ਕੇ ਉਮਰ ਲੰਬੀ ਕਰ ਵੀ ਲਈਏ, ਹੋਰ ਦਸੂਣੀ ਹੋਏ, ਕਹਿੰਦੇ ਹੋਰ ਦਸੂਣੀ 10 ਗੁਣਾ ਵਧਾ ਲਈਏ, ਕਹਿੰਦੇ 44 ਯੁੱਗ ਉਮਰ ਕਰ ਲਈਏ ਜੇ ਆਪਣੀ, ਇਸੇ ਢੰਗ ਨਾਲ ਉਮਰ ਵਧਾ ਲਈਏ, ਲੰਬੀ ਉਮਰ ਕਰ ਲੈਣੀ। ਔਰ ਲੰਬੀਆਂ ਉਮਰਾਂ ਤਾਂ ਸੱਪ ਦੀ ਉਮਰ ਤੇ ਕਾਂ ਦੀ ਉਮਰ ਬੜੀ ਲੰਬੀ ਬਣਦੀ ਹੈ। ਮਹਾਰਾਜ ਕਹਿੰਦੇ ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੈ ਗੋਹਾਰੀ। ਸੋ ਇਸ ਕਰਕੇ ਜਿੰਨਾ ਮਰਜ਼ੀ ਲੰਬੀ ਉਮਰ ਹੋਵੇ ਬੰਦੇ ਦੀ, 9 ਖੰਡਾਂ ਦਾ ਰਾਜ ਕਰ ਲਵੇ, ਧਰਤੀ ਦਾ ਰਾਜ ਕਰ ਲਵੇ, ਕਿਉਂਕਿ ਉਹਦੀ ਉਮਰ ਇਉਂ ਬਤੀਤ ਹੋ ਜਾਂਦੀ ਹੈ ਕਿ ਸਿਮਰਨ ਤੋਂ ਬਿਨਾਂ ਉਹਦੀ ਜ਼ਿੰਦਗੀ ਸੜਦੀ ਹੀ ਰਹਿੰਦੀ ਹੈ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਾਰੀ। ਕਹਿੰਦੇ ਸੱਪ ਵਾਂਗੂ ਤੜਫਦਾ ਰਹਿੰਦਾ ਲੰਬੀ ਉਮਰ ਵਾਲਾ, ਇੰਨੀ ਲੰਬੀ ਉਮਰ ਕਰ ਲਈ। ਮਹਾਰਾਜ ਦਸਵੇਂ ਪਾਤਸ਼ਾਹ ਨਾਗੇ ਦੀ ਸਰਾਂ ਜਦੋਂ ਪਹੁੰਚੇ, ਜਿੱਥੇ ਗੁਰੂ ਅੰਗਦ ਦੇਵ ਮਹਾਰਾਜ ਦਾ ਅਵਤਾਰ ਹੋਇਆ, ਸ੍ਰੀ ਮੁਕਤਸਰ ਸਾਹਿਬ ਜਾਂਦਿਆਂ ਰਸਤੇ 'ਚ ਆਉਂਦਾ ਸਥਾਨ, ਉੱਥੇ ਸੋਹਣਾ ਸਥਾਨ ਦੇਖ ਕੇ ਮਹਾਰਾਜ ਜੀ ਦਾ, ਗੁਰੂ ਅੰਗਦ ਦੇਵ ਮਹਾਰਾਜ ਦੇ ਸਥਾਨ ਤੇ ਸੁੰਦਰ ਸੋਹਣੇ ਤੰਬੂ ਲਾਗੇ ਸਜ ਗਏ ਮਹਾਰਾਜ। ਸ਼ਾਮ ਦਾ ਵਕਤ ਹੈ, ਗੁਰਸਿੱਖ ਇੱਧਰ ਘੁੰਮ ਰਹੇ ਨੇ, ਉੱਧਰ ਜਾ ਰਹੇ ਨੇ। ਉਧਰ ਇੱਕ ਪਰੇ ਕੋਈ ਲੰਬੀ ਉਮਰ ਵਾਲਾ ਸਾਧੂ ਜੋਗੀ ਬੈਠਾ ਸੀ, ਉਹਦੇ ਚੇਲੇ ਚਮਚੇ ਬੜੀ ਦੁਨੀਆ ਨੂੰ ਮੱਥੇ ਟੇਕ। ਸੋ ਕੁਝ ਗੁਰਸਿੱਖ ਉੱਧਰ ਜਾ ਕੇ ਕਹਿੰਦੇ ਮਹਾਰਾਜ ਇੱਕ ਬੜੀ ਲੰਬੀ ਉਮਰ ਦਾ ਸਾਧੂ ਬੈਠਾ ਉੱਧਰ। ਉਹ ਸਾਧੂ ਦੇ ਚੇਲੇ ਕਿਤੇ ਉੱਥੇ ਲਾਗੇ ਹੀ ਬੈਠੇ ਸੀ, ਉਹ ਵੀ ਮਹਾਰਾਜ ਦਰਸ਼ਨਾਂ ਨੂੰ ਆਏ।
ਮਹਾਰਾਜ ਕਹਿੰਦੇ ਹਾਂ। ਕਹਿੰਦੇ ਉਹਦੀ ਉਮਰ 5120 ਸਾਲ ਉਮਰ ਹੈ ਹੁਣ ਉਹਦੀ। ਉਹਦੇ ਚੇਲਿਆਂ ਨੂੰ ਪਤਾ ਲੱਗਿਆ, ਉਹ ਜਾ ਕੇ ਸਾਧੂ ਨੂੰ ਕਹਿੰਦੇ ਉਧਰ ਗੁਰੂ ਆਏ ਨੇ। ਉਹ ਕਹਿੰਦੇ ਬੱਚਾ ਹੈ ਵਿਚਾਰਾ, 30-40 ਸਾਲ ਦਾ ਬੱਚਾ, ਇਹਨੂੰ ਕੀ ਪਤਾ, ਇਹ ਐਵੇਂ ਗੁਰੂ ਬਣਿਆ ਫਿਰਦਾ। ਕਹਿੰਦੇ ਨਾ ਜੀ ਬੱਚਾ ਕੋਈ ਨਹੀਂ, ਤੁਹਾਡੀ ਉਮਰ ਦੱਸੀ ਆ ਉਹਨਾਂ ਨੇ 5120 ਸਾਲ। ਇਹ ਡਿੱਗਿਆ ਜਿਵੇਂ ਕਰੰਟ ਵੱਜਦਾ, ਇੱਕਦਮ ਅੱਖਾਂ ਖੁੱਲ ਗਈਆਂ। ਕਹਿੰਦੇ ਵਾਕਈ ਮੇਰੀ ਉਹ ਤਾਂ ਉਮਰ ਇੰਨੀ ਆਈ ਆ, ਉਹਨਾਂ ਨੂੰ ਕਿੱਦਾਂ ਪਤਾ ਲੱਗ ਗਿਆ, ਇੰਨਾ ਗਿਆਨ ਹੈ। ਉਹ ਖੁੰਡੀ ਜੀ ਚੁੱਕ ਕੇ ਆਪਣੀ ਤੁਰ ਕੇ ਫਿਰ ਬਜ਼ੁਰਗਾਂ ਵਾਂਗੂ ਹੌਲੀ ਹੌਲੀ ਦੋ ਜਾਣੇ ਫੜ ਕੇ ਲਿਆਏ, ਉੱਥੇ ਆਏ, ਮੱਥਾ ਟੇਕਿਆ ਮਹਾਰਾਜ ਜੀ ਨੂੰ, ਰਹਿਰਾਸ ਦਾ ਪਾਠ ਹੁੰਦਾ, ਬੈਠ ਗਿਆ, ਅਰਦਾਸ ਹੋਈ। ਮਹਾਰਾਜ ਕਹਿੰਦੇ ਆਓ ਜੋਗੀ ਜੀ। ਕਹਿੰਦੇ ਮਹਾਰਾਜ ਇੰਨੀ ਛੋਟੀ ਉਮਰ ਤੇ ਇੰਨਾ ਗਿਆਨ। ਮਹਾਰਾਜ ਕਹਿੰਦੇ ਇਹ ਛੋਟੀ ਜਾਂ ਵੱਡੀ ਉਮਰ ਦਾ ਭਾਵ ਨਹੀਂ, ਗੱਲ ਤਾਂ ਇਹ ਵੀ ਅਸੀਂ ਆਪਣਾ ਪੁਰਾਣਾ ਖਲੜਾ ਤਿਆਗ ਦਿੱਤਾ, ਤੂੰ ਵੀ ਤਿਆਗ ਦੇ, ਤੇਰੇ ਤੇ ਹੀ ਕਿਰਪਾ ਜੇ ਤੂੰ ਖਲੜੇ ਦਾ ਹੀ ਮਾਣ ਕਰੀ ਜਾਂਦਾ, ਮੇਰੀ ਉਮਰ ਲੰਬੀ। ਬੰਦੇ ਦੀ ਜਿੰਨੀ ਉਮਰ ਲੰਬੀ ਹੁੰਦੀ ਆ ਓਨਾ ਹੰਕਾਰ ਵੱਧਦਾ ਜਾਂਦਾ ਉਹਨੂੰ। ਜੇ ਕਿਸੇ ਦੀ ਇੱਥੇ ਦੁਨੀਆ 'ਚ 120 ਸਾਲ ਉਮਰ ਹੋ ਜੇ, ਉਹ ਲੋਕਾਂ ਨੂੰ ਫਿਰ ਦੱਸਦਾ, ਤਾਂ ਆਮ ਤੇ ਵੈਸੇ ਪਤਾ ਨਹੀਂ ਲੱਗਦਾ ਵੀ ਇਹਦੀ ਉਮਰ ਲੰਬੀ ਹੈ, ਉਹ ਆਪੇ ਹੀ ਗੱਲ ਚਲਾਉਂਦਾ ਹੁੰਦਾ, ਮੇਰੀ ਉਮਰ ਨਾ ਬਹੁਤ ਲੰਬੀ ਹੈ, ਮੈਂ 120 ਸਾਲ ਦਾ, ਉਹ ਖੁਦ ਹੀ ਦੱਸਣ ਲੱਗ ਪੈਂਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਦਾ ਗਿਆਨ ਦੇਖ ਕੇ ਚਰਨਾਂ ਦੇ ਉੱਤੇ ਮੱਥਾ ਟੇਕਣ ਲੱਗ ਪਿਆ। ਮਹਾਰਾਜ ਨੇ ਪ੍ਰਕਾਸ਼ ਬਖਸ਼ਤਾ। ਮਹਾਰਾਜ ਕਹਿੰਦੇ ਜੋਗੀ ਜਾਓ, ਸਰੀਰ ਤਿਆਗ ਦਿਓ ਆਪਣਾ। ਕਹਿੰਦੇ ਕੀ ਖੱਲੇ ਨਾਲ ਮੋਹ ਰੱਖਣਾ। ਇਸ ਕਰਕੇ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਵੀ ਸਿੱਧਾਂ ਨੂੰ ਇਹ ਕਿਹਾ, ਇਹ ਜੇ ਲੰਬੀ ਉਮਰ ਹੁੰਦਾ ਹੰਕਾਰ ਦਾ ਵਾਚਕ ਹੁੰਦਾ, ਜਿਹੜੀ ਰੱਬ ਨੇ ਉਮਰ ਦਿੱਤੀ ਬੰਦੇ ਨੂੰ ਓਨੀ ਭੋਗਣੀ ਚਾਹੀਦੀ ਆ। ਨਵਾਂ ਖੰਡਾਂ ਵਿੱਚ ਜਾਣੀਆਂ ਨਾਲ ਚੱਲੈ ਸਭ ਕੋਏ। ਕਹਿੰਦੇ ਮਹਾਰਾਜ ਫਿਰ 9 ਖੰਡਾਂ ਦੀ ਧਰਤੀ ਦੇ ਉੱਤੇ ਤੁਸੀਂ ਜਾਣੇ ਜਾਓਗੇ। ਧਰਤੀ ਦੇ ਕੋਲ 9 ਖੰਡ ਨੇ। ਜੰਬੂ ਦੀਪ, ਇਹ ਮੇਰੂ ਤੋਂ ਜਿਹੜੀਆਂ ਨਦੀਆਂ ਨਿਕਲਦੀਆਂ ਨੇ ਉਹਦੇ ਵਿਚਕਾਰਲੇ ਹਿੱਸੇ ਨੂੰ ਖੰਡ ਕਹਿੰਦੇ। 9 ਖੰਡ ਦੀ ਕੁੱਲ ਧਰਤੀ ਹੈ। ਅਜਨਾਭ ਰਾਜਾ ਹੋਇਆ, ਉਹਦੇ 9 ਪੁੱਤਰ ਹੋਏ ਨੇ। ਉਹ 9 ਪੁੱਤਰਾਂ ਦੇ ਨਾਮ ਦੇ ਉੱਤੇ ਇਹ 9 ਖੰਡ ਬਣੇ ਨੇ। ਜਿਵੇਂ ਆਪਣਾ ਭਾਰਤ ਖੰਡ ਹੈ, ਇਹ ਉਹਦਾ ਪੁੱਤਰ ਭਰਤ ਸੀ ਜਿਹੜਾ ਉਹਦੇ ਨਾਮ ਦੇ ਉੱਤੇ ਭਾਰਤ ਖੰਡ ਬਣਿਆ। ਇਸੇ ਪ੍ਰਕਾਰ 9 ਪੁੱਤਰ ਉਹਦੇ ਹੋਏ ਨੇ। ਏਲਾ ਬ੍ਰਤ ਹੋਇਆ ਇੱਕ, ਇੱਕ ਕਿੰਗ ਪੁਰਸ਼ ਹੋਇਆ ਹੈ। ਇਸ ਪ੍ਰਕਾਰ ਵੱਖਰੇ ਵੱਖਰੇ ਨਾਮ ਪੁਰਾਣੇ ਸੀਗੇ, ਹੁਣ ਇਹ ਬਣ ਗਏ ਨੇ। ਜਿਵੇਂ ਆਸਟ੍ਰੇਲੀਆ ਹੈ ਵੱਖਰਾ ਹੈ, ਏਸ਼ੀਆ ਹੈ, ਫਿਰ ਅਮਰੀਕਾ ਵੱਖਰੀ ਸਾਈਡ ਤੇ ਹੈ। ਇਸ ਪ੍ਰਕਾਰ ਇਹ 9 ਹਿੱਸੇ ਵੱਡੇ ਨੇ ਧਰਤੀ ਦੇ।
9 ਹਿੱਸਿਆਂ ਦਾ ਮਤਲਬ, 9 ਖੰਡਾਂ ਦਾ ਮਤਲਬ ਹੁੰਦਾ ਸਾਰੀ ਧਰਤੀ ਦੇ ਉੱਤੇ ਜਾਣਿਆ ਜਾਵੇ ਬੰਦਾ, ਇੰਨੀ ਮਸ਼ਹੂਰੀ ਹੋ ਜਾਵੇ। ਨਾਲ ਚੱਲੈ ਸਭ ਕੋਇ। ਸਿੱਧ ਕਹਿਣ ਲੱਗੇ ਮਹਾਰਾਜ ਫਿਰ ਸਭ ਕੋਈ ਬੰਦੇ ਨਾਲ ਚੱਲਦੇ, ਜਿਵੇਂ ਆਪਾਂ ਆਮ ਜਿਹਾ ਬੰਦਾ ਉੱਠ ਕੇ ਜਾਵੇ ਉਹਦੇ ਨਾਲ ਕੋਈ ਜਾਂਦਾ ਹੀ ਨਹੀਂ, ਪਰ ਜੇ ਕੋਈ ਬਹੁਤ ਵੱਡਾ ਆਦਮੀ ਆਵੇ ਉਹਦੇ ਨਾਲ ਜੋ ਉੱਠ ਕੇ ਤੁਰੇ ਤਾਂ ਸਾਰੀ ਦੁਨੀਆ ਉਹਦੇ ਮਗਰ ਮਗਰ ਚੱਲ ਪੈਂਦੀ ਹੈ। ਇਸ ਤਰ੍ਹਾਂ ਲੋਕ ਤੁਹਾਡੇ ਪਿੱਛੇ ਪਿੱਛੇ ਮੋਹੇ ਫਿਰਨਗੇ, ਦੁਨੀਆ ਤੁਹਾਡੇ ਮਗਰ ਮਗਰ ਲੱਗੀ ਫਿਰੇਗੀ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੈ। ਫਿਰ ਬਹੁਤ ਚੰਗਾ ਤੁਹਾਡਾ ਨਾਂ, ਚੰਗੇ ਦੇਵਤਿਆਂ ਦੇ ਨਾਂ ਦੇ ਉੱਤੇ ਨਾਂ ਰਖਾਉਣਾ। ਸੋ ਜਿਵੇਂ ਆਪਣਾ ਲੋਕ ਨਾਂ ਦੇਵਤੇ ਦੇ ਨਾਂ ਤੇ ਰੱਖਦੇ ਨੇ ਵੀ ਮੇਰਾ ਨਾਮ ਫਲਾਨੇ ਦੇਵਤੇ ਉੱਤੇ ਹੈ, ਚਲੋ ਅੱਡ ਅੱਡ ਸਾਰਿਆਂ ਦੇ ਨਾਂ ਰੱਖ ਲੈਣੇ। ਕਿਸੇ ਦੇ ਵੱਡੇ ਦਾ ਨਾਂ ਜਿਹੜਾ ਹੁੰਦਾ ਉਹ ਆਪਣਾ ਨਾਂ ਰੱਖ ਲੈਣਾ, ਫਿਰ ਨਾਮ ਬੜਾ ਵੱਡਾ ਵੱਡਾ ਰੱਖਣਾ ਵੀ ਬੜੇ ਪਹੁੰਚੇ ਹੋਏ ਮਹਾਂਪੁਰਸ਼ ਨੇ। ਚੰਗਾ ਨਾਂ ਰਖਾਏ ਕੈ ਜਸ ਕੀਰਤ ਜਗ ਲੈ। ਜਸ ਮੂੰਹ ਦੇ ਉੱਤੇ ਹੁੰਦਾ, ਫਿਰ ਕੀਰਤੀ ਹੁੰਦੀ ਹੈ ਕਿ ਕੀਰਤੀ ਬੰਦੇ ਦੇ ਜਾਣ ਤੋਂ ਬਾਅਦ ਹੁੰਦੀ ਹੈ। ਜਦੋਂ ਚਲਿਆ ਜਾਂਦਾ ਲੋਕ ਬਾਅਦ ਵਿੱਚ ਵੀ ਇਹਦੀ ਕੀਰਤੀ ਕਰਦੇ, ਮਹਿਮਾ ਕਰਦੇ ਨੇ। ਮਹਾਰਾਜ ਕਹਿਣ ਲੱਗੇ ਜੇ ਚੰਗਾ ਨਾਂ ਰਖਾ ਵੀ ਲਵੇ ਬੰਦਾ, ਕੀਰਤੀ ਲੈ ਵੀ ਲਵੇ, ਉਹਦਾ ਕੀ ਫਾਇਦਾ ਹੈ? ਇੱਕ ਗੱਲ ਦੱਸੋ ਕਿ ਉਹਦਾ ਫਾਇਦਾ ਕੀ ਹੈ? ਮਹਾਰਾਜ ਗੁਰੂ ਨਾਨਕ ਦੇਵ ਜੀ ਕਹਿੰਦੇ ਇੰਨਾ ਕੁਝ ਹੁੰਦਿਆਂ, ਲੰਬੀ ਉਮਰ ਹੁੰਦਿਆਂ, ਨਵਾਂ ਖੰਡਾਂ ਵਿੱਚ ਜਾਣਿਆ, ਨਾਲ ਸਭ ਕੋਈ ਚੱਲੇ, ਚੰਗਾ ਨਾਂ ਵੀ ਹੋਵੇ, ਜਸ ਵੀ ਹੋਵੇ, ਮਹਿਮਾ ਵੀ ਹੋਵੇ, ਸਭ ਕੁਝ ਹੋਵੇ, ਪਰ ਜੇ ਤਿਸ ਨਜ਼ਰ ਨਾ ਆਵਈ, ਜੇ ਤਿਸ ਵਾਹਿਗੁਰੂ ਦੀ ਨਜ਼ਰ ਵਿੱਚ ਉਹ ਨਹੀਂ ਆਇਆ, ਵਾਹਿਗੁਰੂ ਦੀ ਕਿਰਪਾ ਰੂਪੀ ਨਜ਼ਰ ਵਿੱਚ ਨਹੀਂ ਆਇਆ, ਦੇਖਿਆ ਹੀ ਤੱਕ ਨਹੀਂ ਮਹਾਰਾਜ ਨੇ ਉਹਦੇ ਵੱਲ। ਇਹ ਤਾਂ ਕਿਉਂਕਿ ਸਾਰਾ ਕੁਝ ਮਾਇਆਵੀ ਪ੍ਰਭਾਵ ਥੱਲੇ ਆ ਨਾ, ਲੰਬੀ ਉਮਰ ਵੀ ਮਾਇਆ ਹੈ, 10 ਗੁਣੇ ਹੋ ਜਾਣੀ ਵੀ ਮਾਇਆ ਹੈ, 9 ਖੰਡ ਵੀ ਮਾਇਆ ਹੈ, 9 ਖੰਡਾਂ ਵਿੱਚ ਜਾਣਨਾ ਵੀ ਮਾਇਆ ਹੈ, ਨਾਲ ਉੱਠ ਕੇ ਸਾਰੀ ਦੁਨੀਆ ਨੇ ਚੱਲਣਾ ਇਹ ਵੀ ਮਾਇਆ ਹੈ, ਚੰਗਾ ਨਾਮ ਰਖਾਉਣਾ ਵੀ ਮਾਇਆ ਹੈ, ਜਸ ਕੀਰਤ ਵੀ ਮਾਇਆ ਹੈ। ਇਸ ਕਰਕੇ ਮਹਾਰਾਜ ਕਹਿੰਦੇ ਜਿਹੜੇ ਇਹੋ ਜਿਹੇ ਇਨਸਾਨ ਨੇ ਸਭ ਕੁਝ ਕਰ ਕਰਾ ਕੇ ਵੀ ਪਰਮੇਸ਼ਰ ਦੀ ਨਿਗਾਹ ਤੋਂ ਜੇ ਬਾਹਰ ਹੋ ਗਏ, ਕੀਟਾ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ, ਉਹਨੂੰ ਕੀੜਿਆਂ ਦੇ ਅੰਦਰ ਵੀ ਕੀੜਾ ਬਣਾ ਦਿੱਤਾ ਜਾਂਦਾ।
ਕੀਟਾਂ ਅੰਦਰ ਕੀਟ ਕਰ, ਭਾਵੇਂ ਵਿਆਕਰਣ ਅਨੁਸਾਰ ਕੀਟਾਂ ਅੰਦਰ ਕੀਟ ਤੇ ਹੀ ਵਿਸ਼ਰਾਮ ਆਉਣਾ ਚਾਹੀਦਾ, ਪਰ ਕਈ ਚੀਜ਼ਾਂ ਵਿਆਕਰਣ ਤੋਂ ਬਾਹਰ ਵੀ ਚਲੀਆਂ ਜਾਂਦੀਆਂ ਨੇ gurbani ਵਿੱਚ। ਕੀੜਿਆਂ ਦੇ ਅੰਦਰ ਵੀ ਕੀੜਾ ਬਣਾ ਕੇ ਉਹਨੂੰ ਬਿਠਾਇਆ ਜਾਂਦਾ। ਸੱਪਾਂ ਦੇ ਵਿੱਚ ਸਾਰਿਆਂ ਨਾਲੋਂ ਭੈੜੀ ਜੂਨ ਸੱਪ ਆ, ਇਹਨੂੰ ਵੀ ਕੀੜਾ ਕਹਿੰਦੇ, ਕਹਿੰਦੇ ਇਹਨੂੰ ਕੀੜਾ ਲੱਗ ਗਿਆ, ਕੀੜਾ ਲੜ ਗਿਆ, ਆਮ ਸਿੱਧਾ ਨਾਂ ਨਹੀਂ ਲੈਂਦੇ। ਜਾਂ ਕੀਟਾਂ ਅੰਦਰ ਕੀਟ ਕਰ, ਕੀਟਾਂ ਵਿੱਚ ਕੂਕਰ ਵੀ ਆ ਜਾਂਦੇ, ਕੂਕਰ ਦੇ ਸਿਰ ਦਾ ਕੀੜਾ ਬਣਾ ਦਿੰਦੇ ਨੇ। ਜਿਹੜੇ ਇਹੋ ਜਿਹੇ ਬੰਦੇ ਹੁੰਦੇ ਨੇ ਬਹੁਤੀ ਮਾਣ ਪ੍ਰਤਿਸ਼ਠਾ ਵਾਲੇ, ਜਿਹੜਾ ਆਪਣੇ ਆਪ ਨੂੰ ਬਹੁਤਾ ਵੱਡਾ ਜਾਣੇ ਫਿਰ ਪਰਮੇਸ਼ਰ ਨੂੰ ਗੰਦਗੀ 'ਚ ਰੋਲ ਦਿੰਦਾ। ਜੋ ਜਾਣੈ ਮੈਂ ਜੋਬਨਵੰਤ ਸੋ ਹੋਵਤ ਬਿਸ਼ਟਾ ਕਾ ਜੰਤ। ਇਹ ਸਾਰੀ ਅਸ਼ਟਪਦੀ ਵਿੱਚ ਹੀ ਮਹਾਰਾਜ ਨੇ ਐਸੇ ਬਚਨ ਕੀਤੇ ਨੇ। ਦੋਸ਼ੀ ਦੋਸ਼ ਧਰੇ, ਫਿਰ ਦੋਸ਼ੀ ਬੰਦੇ ਵੀ ਉਹਦੇ 'ਚ ਦੋਸ਼ ਧਰਦੇ ਨੇ, ਕਹਿੰਦੇ ਇਹੋ ਜਿਹੇ ਗੁਨਾਹ ਤਾਂ ਅਸੀਂ ਵੀ ਨਹੀਂ ਕੀਤੇ, ਇਹੋ ਜਿਹੇ ਪਾਪ ਤਾਂ ਅਸੀਂ ਵੀ ਨਹੀਂ ਕੀਤੇ ਜਿਹੇ ਜਿਹੇ ਇਹਨੇ ਕੀਤੇ ਹੋਏ ਨੇ। ਮਹਾਰਾਜ ਛੇਵੇਂ ਪਾਤਸ਼ਾਹ ਲਧਾਈ ਕੇ ਪਿੰਡ ਸੰਗਤ ਨੂੰ ਤਾਰਦੇ ਹੋਏ ਘੋੜੇ ਤੇ ਸਵਾਰ ਹੋ ਕੇ ਜਾ ਰਹੇ ਨੇ। ਜੰਗਲ ਦਾ ਰਸਤਾ, ਉਹ ਜੰਗਲੀ ਹੁੰਦੇ ਸੀ ਉਦੋਂ ਜ਼ਿਆਦਾ। ਸਾਹਮਣੇ ਇੱਕ ਬੜਾ ਵੱਡਾ ਫਨੀਅਲ ਨਾਗ ਫਣ ਖਿਲਾਰਿਆ ਹੋਇਆ, 10-12 ਫੁੱਟ ਲੰਬਾ ਸੱਪ, ਕਾਲਾ ਨਾਗ ਆ ਰਿਹਾ। ਭਾਈ ਬਿਧੀ ਚੰਦ ਹੋਣਾਂ ਨੇ ਬੰਦੂਕਾਂ ਤਾਣ ਲਈਆਂ, ਤੀਰ ਕਮਾਨ ਸਿੰਘ। ਮਹਾਰਾਜ ਕਹਿੰਦੇ ਮਾਰਿਓ ਨਾ ਭਾਈ, ਇਹ ਆਪਣੇ ਕੋਲ ਹੀ ਆ ਰਿਹਾ। ਮਹਾਰਾਜ ਜੀ ਘੋੜੇ ਤੋਂ ਉਤਰ ਗਏ, ਸੱਪ ਕੋਲ ਆ ਕੇ ਫਣ ਖਿਲਾਰ ਕੇ ਖੜਾ ਹੋ ਗਿਆ। ਮਹਾਰਾਜ ਨੇ ਆਪਣਾ ਸੱਜਾ ਚਰਨ ਕੱਢ ਕੇ ਆਪਣਾ ਅੰਗੂਠਾ ਉਹਦੇ ਸਿਰ ਨੂੰ ਛੁਹਾ ਦਿੱਤਾ। ਛੁਹਾਉਣ ਦੀ ਦੇਰ ਸੀ, ਸੱਪ ਫਟ ਗਿਆ ਸਾਰਾ ਹੀ। ਜਦੋਂ ਸੱਪ ਫਟ ਗਿਆ ਤਾਂ ਉਹਦੇ ਵਿੱਚੋਂ ਕਰੋੜਾਂ ਦੀ ਗਿਣਤੀ 'ਚ ਨਿੱਕੇ ਨਿੱਕੇ ਚਿੱਟੇ ਰੰਗ ਦੇ ਕਿਰਮ ਨਿਕਲੇ ਬੜੇ। ਉਹਦੇ ਵਿੱਚੋਂ ਇੱਕ ਪ੍ਰਕਾਸ਼ ਵੀ ਨਿਕਲਿਆ, ਸਾਹਮਣੇ ਖੜਾ ਹੋ ਗਿਆ। ਭਾਈ ਬਿਧੀ ਚੰਦ ਕਹਿੰਦਾ ਮਹਾਰਾਜ ਇਹ ਕੌਣ ਹੈ? ਕਹਿੰਦੇ ਪੁੱਛ ਲੈਂਦੇ। ਹਾਂ ਬਈ ਦੱਸ ਤੂੰ ਕੌਣ ਹੈ? ਕਹਿਣ ਲੱਗਿਆ ਮਹਾਰਾਜ ਇਸ ਇਲਾਕੇ ਵਿੱਚ ਸਭ ਤੋਂ ਵੱਧ ਵੱਡਾ ਵਿਦਵਾਨ ਸੀ ਮੈਂ, ਬੜਾ ਦੁਨੀਆ ਨੂੰ ਮਗਰ ਲਾਇਆ ਹੋਇਆ ਸੀ, ਬੜੀ ਦੁਨੀਆ ਨੇ ਮੈਨੂੰ ਮਾਇਆ ਦਿੱਤੀ, ਬੜੇ ਮੰਤਰ ਜੰਤਰ ਕੀਤੇ ਮੈਂ ਸੰਸਾਰ ਦੇ ਵਿੱਚ। ਲੋਕ ਮੈਨੂੰ ਹੌਲੀ ਹੌਲੀ ਗੁਰੂ ਮੰਨਣ ਲੱਗ ਪਏ, ਮੇਰਾ ਧਿਆਨ ਕਰਨ ਲੱਗ ਪਏ। ਭਗਤੀ ਮੈਂ ਕੀਤੀ ਨਹੀਂ ਕੋਈ। ਫਿਰ ਮੈਂ ਭੋਰਾ ਬਣਾ ਲਿਆ, ਫਿਰ ਉੱਪਰ ਬਹੁਤ ਵੱਡਾ ਥਾਂ ਬਣਾ ਲਿਆ, ਫਿਰ ਭੋਰੇ 'ਚ ਪੈਸੇ ਰੱਖ ਕੇ ਉਹ ਨੋਟਾਂ ਦੀਆਂ ਤਹਿਆਂ ਲਾ ਕੇ ਮੈਂ ਉਹਦੇ ਉੱਤੇ ਸੌਂਦਾ ਹੁੰਦਾ ਸੀ।
ਸੋ ਵਿਦਵਾਨ ਵੀ ਬੜਾ ਸੀ, ਇਸ ਕਰਕੇ ਮੈਨੂੰ ਹੰਕਾਰ ਵੀ ਬੜਾ ਸੀ। ਜਦੋਂ ਮੈਂ ਸਰੀਰ ਛੱਡਿਆ ਤਾਂ ਮੇਰਾ ਧਿਆਨ ਉਸ ਮਾਇਆ ਵਿੱਚ ਹੀ ਰਹਿ ਗਿਆ। ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸਰਪ ਜੋਨ ਬਲ ਬਲ ਅਵਤਾਰ। ਧਿਆਨ ਉਧਰ ਰਹਿਣ ਕਰਕੇ ਮੈਂ ਸੱਪ ਬਣ ਗਿਆ। ਜਿਹੜੀ ਵਿੱਦਿਆ ਦਾ ਹੰਕਾਰ ਸੀ ਉਹਦੇ ਕਰਕੇ ਮੈਂ ਫੁੰਕਾਰੇ ਮਾਰਦਾ ਹਾਂ। ਜਿਨ੍ਹਾਂ ਲੋਕਾਂ ਨੂੰ ਮੈਂ ਇਹ ਕਹਿੰਦਾ ਸੀ ਕਿ ਮੇਰਾ ਧਿਆਨ ਕਰੋ, ਮੇਰੇ ਚਰਨਾਂ ਦਾ ਧਿਆਨ ਕਰੋ, ਉਹ ਮਰਨ ਵੇਲੇ ਕਿਉਂਕਿ ਮੇਰੇ 'ਚ ਧਿਆਨ ਕਰ ਲੈਂਦੇ ਸੀ, ਇਸ ਕਰਕੇ ਉਹ ਸਾਰੇ ਕਿਰਮ ਬਣ ਗਏ। ਕਿਰਮ ਬਣ ਕੇ ਹੁਣ ਮੇਰਾ ਮਾਸ ਖਾਂਦੇ ਨੇ ਅੰਦਰ। ਮੈਂ ਇੰਨਾ ਦੁਖੀ ਸੀ, ਮੈਂ ਸੱਚੇ ਪਾਤਸ਼ਾਹ ਤੁਹਾਨੂੰ ਹੀ ਯਾਦ ਕਰਦਾ ਸੀ ਕਿਤੇ ਮਹਾਰਾਜ ਆ ਜਾਣ, ਮੇਰੀ ਜਾਨ ਛੁਡਾਉਣ। ਸੋ ਮਹਾਰਾਜ ਆ ਜਿਹੜੇ ਮੇਰੇ ਕਿਰਮ ਨੇ, ਕੀੜੇ ਨੇ ਮੇਰੇ 'ਚ ਪਏ, ਮੇਰੇ ਚੇਲੇ ਬਣੇ, ਹੁਣ ਇਹਨਾਂ ਦਾ ਵੀ ਨਾਲ ਭਲਾ ਕਰ ਦਿਓ। ਮਹਾਰਾਜ ਤਾਂ ਦਿਆਲੂ ਨੇ, ਸੱਚੇ ਪਾਤਸ਼ਾਹ ਕਹਿੰਦੇ ਕੋਈ ਨਹੀਂ, ਇਹ ਸਾਰੇ ਹੌਲੀ ਹੌਲੀ ਮਨੁੱਖਾ ਜਨਮ ਲੈ ਲੈਣਗੇ, ਗੁਰਸਿੱਖਾਂ ਦੇ ਘਰੇ ਆ ਕੇ ਬਾਣੀ ਪੜ੍ਹ ਕੇ ਇਹਨਾਂ ਦਾ ਵੀ ਭਲਾ ਹੋ ਜਾਏਗਾ। ਕਹਿੰਦੇ ਭਾਈ ਇਉਂ ਗੁਰੂ ਬਣਿਆ ਜੇ ਕੋਈ ਦੁਨੀਆ ਨੂੰ ਤਾਰ ਸਕਦਾ ਹੁੰਦਾ ਤਾਂ ਸੰਸਾਰ ਅੰਦਰ ਗੁਰੂ ਨਾਨਕ ਨੂੰ ਆਉਣ ਦੀ ਕੀ ਲੋੜ ਸੀ? ਗੁਰੂ ਦੀ ਤਾਂ ਲੋੜ ਹੀ ਨਹੀਂ, ਫਿਰ ਤਾਂ ਇੱਕ ਦੂਜੇ ਬੰਦੇ ਦਾ ਧਿਆਨ ਕਰਕੇ ਬੰਦਾ ਤਰ ਜਾਂਦਾ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹਨੂੰ ਜਿਹੜਾ ਬੰਦਾ ਇਹੀ ਜਿਹੀ ਗਲਤੀ ਕਰਦਾ ਨਾ ਗੁਰੂ ਬਣਦਾ, ਨਕਲੀ ਗੁਰੂ ਬਣਦੇ ਨੇ, ਦੁਨੀਆ ਨੂੰ ਕਹਿੰਦੇ ਤਾਰ ਦਿਆਂਗੇ, ਮੇਰੇ ਚਰਨਾਂ ਦਾ ਧਿਆਨ ਕਰੋ, ਮੈਂ ਤੁਹਾਨੂੰ ਸ਼ਬਦ ਦਿੰਦਾ। ਇਹ ਕਹਿਣਾ ਹੀ ਸੌਖਾ ਹੈ, ਕਰਨਾ ਬਹੁਤ ਔਖਾ। ਸੋ ਜਿਵੇਂ ਨਾਸਿਕ ਦੇ ਕੋਲੇ, ਨਾਸਿਕ ਸ਼ਹਿਰ ਦੇ ਕੋਲੇ ਪਹਾੜੀ ਜਿਹਾ ਏਰੀਆ ਪੈਂਦਾ, ਉੱਥੇ ਸ਼ੰਕਰਾਚਾਰੀਆ ਜੀ ਰਹਿੰਦੇ, ਉਹ ਤੁਰੇ ਜਾਣ ਤੇ ਜਾਂਦਿਆਂ 5-7 ਨਾਲ ਚੇਲੇ ਨੇ। ਇੱਕ ਸੱਪ ਨੇ, ਛੋਟੇ ਜਿਹੇ ਸੱਪ ਨੇ ਵੱਡਾ ਸਾਰਾ ਡੱਡੂ ਮੂੰਹ 'ਚ ਪਾ ਲਿਆ। ਹੁਣ ਉਹਨੂੰ ਛੱਡਦਾ ਹੀ ਨਹੀਂ ਉਹ, ਨਾ ਤਾਂ ਉਹ ਅੱਗੇ ਲੰਘਦਾ ਨਾ ਉਹਨੂੰ ਬਾਹਰ ਛੱਡਦਾ। ਸ਼ੰਕਰਾਚਾਰੀਆ ਜੀ ਕਹਿਣ ਲੱਗੇ ਦੇਖੋ ਜਿਹੜਾ ਨਕਲੀ ਗੁਰੂ ਹੁੰਦਾ ਨਾ ਉਹਦਾ ਵੀ ਇਹੀ ਹਾਲ ਹੁੰਦਾ। ਕਹਿੰਦਾ ਉਹ ਚੇਲੇ ਤਾਂ ਬਹੁਤ ਬਣਾ ਲੈਂਦਾ, ਨਾ ਤਾਂ ਉਹ ਆਪ ਤਰਦਾ ਨਾ ਉਹ ਤਾਰ ਸਕਦਾ। 2 ਘੰਟਿਆਂ ਬਾਅਦ ਮੁੜ ਕੇ ਆਏ ਤਾਂ ਸੱਪ ਨੇ ਡੱਡੂ ਨੂੰ ਉਸੇ ਤਰ੍ਹਾਂ ਹੀ ਫੜਿਆ, ਡੱਡੂ ਚੀਕਾਂ ਮਾਰੀ ਜਾਂਦਾ, ਸੱਪ ਨਾ ਤਾਂ ਉਹਨੂੰ ਅੰਦਰ ਲੰਘਾ ਸਕਦਾ ਨਾ ਉਹਨੂੰ ਬਾਹਰ ਸਕਦਾ। ਨਕਲੀ ਗੁਰੂ ਵੀ ਇਸੇ ਤਰ੍ਹਾਂ ਹੀ ਚੇਲੇ ਬਣਾ ਤਾਂ ਲੈਂਦੇ ਨੇ, ਨਾ ਤਾਂ ਕਿਸੇ ਨੂੰ ਤਾਰ ਸਕਦੇ ਨੇ ਨਾ ਤਰਦੇ ਨੇ। ਫਿਰ ਉਹ ਚੇਲੇ ਕਿਰਮ ਬਣ ਕੇ ਇੱਥੇ ਦੁਨੀਆ 'ਚ ਹੀ ਘੁੰਮਦੇ ਰਹਿੰਦੇ ਨੇ, ਗੁਰੂ ਵੀ ਉਰੇ ਘੁੰਮਦਾ ਰਹਿੰਦਾ। ਨਕਲੀ ਜਹਾਜ਼, ਇੱਕ ਲੱਕੜ ਦਾ ਜਹਾਜ਼ ਬਣਾ ਕੇ ਉਹਦੇ ਪੇਂਟ ਕਰਾ ਲਏ ਹੋਇਆ ਜਾਂ ਸਿਲਵਰ ਕਲਰ ਕਰਾ ਕੇ ਤੇ ਲੋਕਾਂ ਨੂੰ ਕਹੇ ਆ ਜਾਓ ਭਈ ਚੱਲੀਏ ਅਮਰੀਕਾ ਨੂੰ, ਬੈਠੋ ਮੇਰੇ ਜਹਾਜ਼ 'ਚ, ਇੰਜਣ ਉਹ 'ਚ ਬੱਸ ਦਾ ਵੀ ਨਹੀਂ ਲਾਇਆ ਹੋਇਆ। ਉਹ ਲੱਕੜ ਦਾ ਜਹਾਜ਼ ਕਿਵੇਂ ਦੁਨੀਆ ਨੂੰ ਤਾਰ ਦੇਊਗਾ ਬਈ?
ਇਹ ਤਾਂ ਮਹਾਰਾਜ ਕਹਿੰਦੇ ਨੇ ਗੁਰੂ ਨਾਨਕ ਦਾ ਜਹਾਜ਼ ਹੀ ਤਾਰੂਗਾ ਜਿਹਨੂੰ ਤਾਰੂਗਾ। ਗੁਰੂ ਨਾਨਕ ਦੇ ਜਹਾਜ਼ ਤੋਂ ਬਿਨਾਂ ਸੱਚਖੰਡ ਕਿਸੇ ਦਾ ਜਹਾਜ਼ ਜਾਂਦਾ ਹੀ ਨਹੀਂ। ਉਹ ਜਿੰਨੇ ਕੁ ਜਹਾਜ਼ ਮਾੜੇ ਮੋਟੇ ਅੜਾਉਂਦੇ ਨੇ, ਹਾਂ ਇੱਕ ਜਗ੍ਹਾ ਚਲਿਆ ਜਾਂਦਾ, ਧਰਮ ਰਾਜੇ ਕੋਲ ਜ਼ਰੂਰ ਲੈ ਜਾਂਦੇ ਆ, ਨਰਕਾਂ ਤੱਕ ਪਹੁੰਚਾ ਦਿੰਦੇ ਨੇ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਦੋਸ਼ੀ ਪੁਰਸ਼ ਵੀ ਦੋਸ਼ ਧਰਦੇ ਨੇ ਉਹਦੇ ਵਿੱਚ ਵੀ ਇੰਨਾ ਤਾਂ ਅਸੀਂ ਵੀ ਨਹੀਂ ਕੀਤਾ ਗੁਨਾਹ ਜਿੰਨਾ ਇਸ ਪਾਪੀ ਆਦਮੀ ਨੇ ਗੁਨਾਹ ਕੀਤਾ। ਨਾਨਕ ਨਿਰਗੁਣ ਗੁਣ ਕਰੇ। ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਕਿ ਨਿਰਗੁਣ ਆਰੇ ਜਿਹੜੇ ਜੀਵ ਨੇ, ਜਿਨ੍ਹਾਂ 'ਚ ਕੋਈ ਗੁਣ ਨਹੀਂ, ਉਹਨਾਂ ਦੇ ਉੱਤੇ ਵੀ ਉਹ ਵਾਹਿਗੁਰੂ ਪਰਉਪਕਾਰ ਕਰਕੇ ਗੁਣ ਦੇ ਦਿੰਦਾ।